ਹਾਂਜੀ, ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਅੱਜ ਜੋ ਬਠਿੰਡੇ ਦੇ ਵਿੱਚ ਸਾਡਾ ਪੱਕਾ ਮੋਰਚਾ ਲੱਗਣਾ ਸੀ, ਜੋ ਡੀਸੀ ਦਫ਼ਤਰ ਦਾ ਘਿਰਾਓ ਸੀਗਾ ਬਠਿੰਡੇ ਦੇ ਵਿੱਚ, ਸੂਬਾ ਕਮੇਟੀ ਐਕਸ਼ਨ ਸੀਗਾ, ਉਹਦੇ ਵਿੱਚ ਇੱਕ ਪਾਸੇ ਸਰਕਾਰ ਗੱਲਬਾਤ ਦੇ ਵਿੱਚ ਹੈ ਵੀ ਜੋ ਸਾਡੇ ਚੌਕੇ ਸਕੂਲ ਦੇ ਮੈਟਰ ਦੇ ਵਿੱਚ ਦੋ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ ਜੋ ਤਿੰਨ ਸੌ ਸੱਤ ਦੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਪਿਛਲੇ ਨੌਂ ਮਹੀਨਿਆਂ ਤੋਂ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਸੀ, ਉੱਥੇ ਸਕੂਲਾਂ ਨੂੰ, ਵਿੱਦਿਆ ਨੂੰ, ਪੜ੍ਹਾਈ ਨੂੰ ਬਚਾ ਰਹੇ ਸੀ, ਲੋਕਾਂ ਦੀ ਗੱਲ ਕਰ ਰਹੇ ਸੀ। ਝੂਠੇ ਪਰਚੇ ਦੇ ਕੇ ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ। ਜੇ ਉਹਦੇ ਤੇ ਨੌਂ ਮਹੀਨਿਆਂ ਬਾਅਦ ਸੂਬਾ ਕਮੇਟੀ ਵੱਲੋਂ ਵੱਡਾ ਐਕਸ਼ਨ ਕੀਤਾ ਜਾਣਾ ਸੀ, ਅੱਜ ਡੀਸੀ ਦਫ਼ਤਰ ਬਠਿੰਡਾ ਦਾ ਘਿਰਾਓ ਕਰਨਾ ਸੀ ਪੱਕੇ ਤੌਰ ਤੇ, ਤਾਂ ਇੱਕ ਪਾਸੇ ਸਰਕਾਰ ਆਂਹਦੀ ਹੈ ਵੀ ਗੱਲਬਾਤ ਕਰੋ। ਰਾਤ ਡੀਆਈਜੀ, ਐਸਐਸਪੀ ਬਠਿੰਡਾ, ਡੀਸੀ ਇੱਕ ਪਾਸੇ ਸੂਬਾ ਆਗੂਆਂ ਨਾਲ ਗੱਲ ਕਰ ਰਹੇ ਨੇ ਤੇ ਇੱਕ ਪਾਸੇ ਕਹਿ ਰਹੇ ਨੇ ਭੁੱਚੋ ਦੇ ਵਿੱਚ ਆਪਾਂ ਗੱਲ ਕਰਾਂਗੇ, ਸੁਬਾਹ ਦਾ ਰੱਖ ਲਓ, ਤੇ ਦੂਜੇ ਪਾਸੇ ਘਰਾਂ ਦੇ ਵਿੱਚ ਸਾਨੂੰ ਰਿਟੇਨ ਕੀਤਾ ਜਾਂਦਾ ਹੈ। ਮੁਲਾਜ਼ਮ ਸਾਡੇ ਸੁਬਾਹ ਦੇ ਆਏ ਨੇ ਪੰਜ ਵਜੇ ਦੇ ਤੇ ਵੀ ਤੁਸੀਂ ਭਾਈ ਘਰੋਂ ਬਾਹਰ ਨਹੀਂ ਜਾ ਸਕਦੇ। ਤੁਸੀਂ ਦੇਖ ਸਕਦੇ ਹੋ ਆਹ ਹਾਲਾਤ ਹੈ ਵੀ ਪੰਜਾਬ ਸਰਕਾਰ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ, ਜੋ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਦੱਬ ਲੇਗਾ ਇਹ? ਘਰਾਂ 'ਚ ਰਿਟੇਨ ਕਰਕੇ ਤੂੰ ਰੱਖ ਲੇਗਾ ਇਹ? ਕਿੰਨਾ ਕੁ ਚਿਰ ਰੱਖੇਗਾ, ਕਿੰਨਾ ਕੁ ਚਿਰ ਦੱਬੇਗਾ? ਪਰ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਆਂਹਦੇ ਸੀਗੇ ਵੀ ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਆਮ ਘਰਾਂ ਦੇ ਵਿੱਚੋਂ ਆਏ ਆ। ਤੁਸੀਂ ਦੇਖੋ ਹੁਣ ਤੁਸੀਂ ਘਰਾਂ ਦੇ ਵਿੱਚੋਂ ਵੀ ਨਹੀਂ ਨਿਕਲ ਸਕਦੇ। ਕੀ ਅਸੀਂ ਕੋਈ ਵੱਡੇ ਕੋਈ ਅਪਰਾਧ ਕੀਤੇ ਹੋਏ ਨੇ ਵੀ ਘਰਾਂ ਦੇ ਵਿੱਚ ਰਿਟੇਨ ਕਰੋ? ਕੀ ਇਹਦੇ ਚ ਕੀਤਾ ਕੀ ਹੋਇਆ? ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਕਿਰਤੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਨਾ ਕੀ ਗੁਨਾਹ ਹੈ? ਕੀ ਇੱਥੇ ਪੜ੍ਹਾਈ ਦੀ, ਕੀ ਵਿੱਦਿਆ ਦੀ, ਕੀ ਇਲਾਜ ਦੀ, ਕੀ ਕਿਸਾਨ ਦੀ, ਕੀ ਮਜ਼ਦੂਰ ਦੀ, ਕੀ ਰੁਜ਼ਗਾਰ ਦੀ ਗੱਲ ਕਰਨਾ ਇਸ punjab ਤੇ ਇਸ ਮੁਲਕ ਦੇ ਵਿੱਚ ਗੁਨਾਹ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਆਹ ਹੈ ਆਮ ਲੋਕਾਂ ਦੀ ਸਰਕਾਰ, punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਤੇ ਦੂਜੀ ਗੱਲ, ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਤੇ ਇੱਥੋਂ ਦੇ ਲੀਡਰ ਹੈ, ਇਹ ਆਂਹਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਇਹਨਾਂ ਤੇ ਬਰੀਕੀ ਨਜ਼ਰ ਰੱਖੋ, ਇਹਨਾਂ ਦੀਆਂ ਕਮੀਆਂ ਭਾਲੋ, ਇਹਨਾਂ ਦੀਆਂ ਕਮਜ਼ੋਰੀਆਂ ਭਾਲੋ। ਭਾਲ ਲਓ ਬਈ ਕਮਜ਼ੋਰੀਆਂ ਜਿਹੜੀਆਂ ਤੁਹਾਨੂੰ ਉੱਥੇ ਆਉਂਦੀਆਂ ਸਾਡੀਆਂ, ਦੇਖ ਲਓ ਕੀ ਕਮਜ਼ੋਰੀਆਂ, ਅਸੀਂ ਕੀ ਕਰਦੇ ਹਾਂ। ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਨਾ ਅੱਜ ਰੁਕਾਂਗੇ ਨਾ ਕੱਲ੍ਹ ਰੁਕਾਂਗੇ। ਪਰਚੇ ਕਰ ਦਿਓ, ਜੇਲ੍ਹਾਂ 'ਚ ਕਰ ਦਿਓ। ਮੈਂ ਤਾਂ ਬਾਈ ਵਰਗਿਆਂ ਨੂੰ ਆਖਿਆ ਸੀ ਵੀ ਗ੍ਰਿਫਤਾਰ ਕਰ ਲਓ, ਵੀ ਗ੍ਰਿਫਤਾਰ ਕਰਕੇ ਬਾਈ ਤੁਸੀਂ ਪਰਚਾ ਦੇ ਦਿਓ, ਜੇਲ੍ਹ 'ਚ ਸੁੱਟ ਦਿਓ ਸਾਨੂੰ ਵੀ, ਲੈ ਜਾਓ ਸਾਨੂੰ ਇੱਥੋਂ। ਪਰ ਇਹ ਗੱਲ ਆ ਵੀ ਜੇ ਤੁਸੀਂ ਕਹੋ ਵੀ ਰਿਟੇਨ ਕਰਕੇ ਆਏ ਅਸੀਂ ਘਰਾਂ ਦੇ ਵਿੱਚ ਅਸੀਂ ਆਵਾਜ਼ ਦੱਬ ਲਾਂਗੇ, ਇਹ ਭਗਵੰਤ ਸਿਆਂ ਕਿਤੇ ਨਹੀਂ ਹੋਣਾ। ਲੋਕ ਵੱਡੇ ਹੁੰਦੇ ਆ, ਜੇ ਲੋਕਾਂ ਦੀ ਆਵਾਜ਼ ਐ ਦੱਬੀ ਜਾਂਦੀ ਫਿਰ ਅੱਜ ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਹੋਣਾ ਸੀਗਾ, ਕਿਉਂਕਿ ਜਲਿਆਂਵਾਲਾ ਬਾਗ ਦੇ ਵਿੱਚ ਲਾਸ਼ਾਂ ਦਾ ਖੂਹ ਭਰਤਾ, ਪਰ ਲੋਕਾਂ ਦੀ ਆਵਾਜ਼ ਨਹੀਂ ਬੰਦ ਹੋਈ। ਤੇ ਤੂੰ ਕਿਹੜੀ ਬਾਗ ਦੀ ਮੂਲੀ ਆਏ? ਤੂੰ ਕਿੰਨਾ ਕਿ ਕੀ ਕਰੇਂਗਾ? ਤੇਰੇ ਗਿਆਰਾਂ ਮਹੀਨੇ ਰਹਿ ਗਏ, ਤੁਹਾਨੂੰ ਪਿੰਡਾਂ ਦੇ ਵਿੱਚ ਦੀ ਨਾ ਲੋਕ ਭਜਾਉਣਗੇ, ਇਹ ਗੱਲ ਦਾ ਯਾਦ ਰੱਖਿਓ ਤੁਸੀਂ। ਜਿਹੜਾ ਤੁਸੀਂ ਇਸ ਹਸ਼ਰ ਦੇ ਵਿੱਚ ਉਤਰੇ ਹੋਏ ਹੋ ਤੇ ਤੁਹਾਨੂੰ ਲੋਕ ਜਵਾਬ ਦੇਣਗੇ। ਪਰ ਐਂ ਰਿਟਾਈਨ ਕਰਨਾ ਤੜਕੇ ਦੇ ਤਿੰਨ ਤਿੰਨ ਵਜੇ, ਚਾਰ ਚਾਰ ਵਜੇ, ਤੇ ਅਸੀਂ ਆਖਦੇ ਹਾਂ ਠੀਕ ਆ, ਇਹਨਾਂ ਦੀ ਡਿਊਟੀ ਹੈ, ਇਹਨਾਂ ਦੀਆਂ ਮਜਬੂਰੀਆਂ ਹੈ, ਪਰ ਇਸ ਤਰ੍ਹਾਂ ਜਿਹੜਾ ਤੂੰ ਪੰਜਾਬ ਦੇ ਵਿੱਚ ਰਾਜ ਕਰ ਰਿਹਾ ਆ, ਆ ਆਮ ਘਰਾਂ ਦੇ ਵਿੱਚ ਜਿਹੜੇ ਵਾਲੇ ਸੀ ਰੇਹੜੀ ਵਾਲਾ ਛੱਜੂ ਦਾ ਮੁੰਡਾ, ਆਮ ਘਰਾਂ ਦੇ ਵਿੱਚੋਂ ਅਸੀਂ ਤੁਰੇ ਹਾਂ, ਅਸੀਂ ਐਮਐਲਏ ਬਣ ਕੇ ਅਸੀਂ ਪੰਜਾਬ ਦਾ ਸੁਧਾਰ ਕਰ ਦਿਆਂਗੇ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹੋ ਜਿਹਾ ਪ੍ਰਬੰਧ ਦੇਵਾਂਗੇ, ਆਹ ਪ੍ਰਬੰਧ ਦੇ ਰਹੇ ਹੋ ਤੁਸੀਂ। ਜੋ ਲੋਕਾਂ ਦੀ ਆਵਾਜ਼ ਕਰ ਰਹੇ ਹੋ ਉਹਨਾਂ ਨੂੰ ਤੁਸੀਂ ਘਰਾਂ ਦੇ ਵਿੱਚ ਦੱਬ ਕੇ ਕੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਲਓਗੇ? ਆਏ ਤੁਹਾਨੂੰ ਪਿੰਡਾਂ ਵਿੱਚ ਦੀ ਨਾ ਆਉਂਗੇ, ਤੁਹਾਨੂੰ ਪਿੰਡਾਂ 'ਚ ਸਬਕ ਸਿਖਾਵਾਂਗੇ, ਇਹ ਗੱਲ ਤੁਸੀਂ ਯਾਦ ਰੱਖ ਲਿਓ। ਪਰ ਲੋਕਾਂ ਦੀ ਆਵਾਜ਼ ਨਹੀਂ ਦੱਬ ਸਕਦੇ ਅਸੀਂ। ਸਾਨੂੰ ਵੀ ਚਾਹੇ ਜੇਲ੍ਹਾਂ 'ਚ ਸੁੱਟ ਦਿਓ, ਚਾਹੇ ਗੋਲੀ ਮਰਾ ਦਿਓ, ਜਿੱਥੇ ਮਰਜ਼ੀ ਆ ਜੀ ਮੈਦਾਨ ਦੇ ਵਿੱਚ ਦੇਖਣਾ ਪਊਗਾ, ਦੋ ਹੱਥ ਦੇਖਾਂਗੇ ਤੇਰੇ ਨਾਲ।